ਜਿਹੜੇ ਕਾਲਤਾ ਸਾਹਿਬ ਦੇ ਹੁਕਮ ਅਨੁਸਾਰ ਕਿਉਂ ਇਨਸਾਨ ਸਾਹਿਬ ਨੂੰ ਚੁਣੌਣ ਪਸੰਦੀ ਰੰਗ ਚੁਣੌਣ ਬਾਰੇ ਹੁਕਮ ਹੋਇਆ ਸੀ ਉਹ ਅਜੇ ਹੁਕਮ ਦੇ ਅਨੁਸਾਰ ਮੈਨੇਜਰ ਸੀ ਦਰਵਾਸਾ ਦੇ ਸਹਿਯੋਗ ਦੇ ਨਾਲ ਕਿਸਾਨ ਸਾਹਿਬ ਚੁਣੌਣ ਦੀ ਰਮਤਾ ਕੀਤੀ ਗਈ ਹੈ ਆਉਣ ਵਾਲੇ ਦਿਨਾਂ ਵਿੱਚ ਅਸੀਂ ਦਿਨੇ ਵੀ ਸਬੰਧਤ ਗੁਰਦਰਾ ਸਾਹਿਬ ਆਣਾ ਸੋਨਾ ਦੀ ਸੰਤਿਨਾੰਗ ਦੇ ਕੋਲੇ ਚੜਾਈ ਨਾਲ ਹੋਇਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਬੋਲੇ ਹਾਂ ਜੀ ਦੋ ਸ੍ਰੀ ਗੁਰੂ ਸਾਹਿਬਾਨ ਨਾਲ ਸੰਬੰਧਿਤ ਗੁਰਦੁਆਰਾ ਸਾਹਿਬਾਨ ਉਹਨਾਂ ਵਿੱਚ ਸਾਰਿਆਂ ਦੇ ਸੰਤਿਨਾੰਗ ਦੇ ਜੀ ਕੋ ਮੈਂ ਜੀ ਸਾਹਿਬ ਦਾ ਆਰਡਰ ਮੁਤਾਬਕ ਚੇਂਜ ਕੀਤਾ ਜਾਵੇ। ਬੋਲੇ ਜਾਨ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੇ ਪਤੇ ਵਾਕਵਾ ਗੁਰਦੁਆਰਾ ਸਾਹਿਬਾਨ ਵਿੱਚ ਜਿਹੜੇ ਨਿਸ਼ਾਨ ਸਾਹਿਬ ਚੜਾਈ ਜਾਂਦੇ ਉਹਨਾਂ ਦੇ ਰੰਗ 'ਚ ਥੋੜਾ ਥੋੜਾ ਫਰਕ ਆ ਰਿਹਾ ਸੀ ਉਸ ਲਗਾਤਾਰਤਾ ਕਿਉਂਕਿ ਇੱਕ ਉਹ ਰੰਗ ਜਿਹੜਾ ਉਹ ਪਸੰਦੀ ਨਹੀਂ ਸੀ ਉਹ ਜਿਆਦਾ ਲਾਲ ਪਾ ਮਾਰਦਾ ਸੀ ਜਿਹਨੂੰ ਕੋਈ ਭਗਵਾਰਾ ਕਹਿ ਜਾਂਦਾ ਸੀ ਜੀ ਕੋਈ ਕਿਸੇ ਤਰ੍ਹਾਂ ਦਾ ਰੰਗ ਕਹਿ ਸਕਦਾ ਸੀ ਸੰਘ ਸਾਬ ਵੱਲੋਂ ਉਹ ਇਹ ਹਦੇਸ਼ ਅਨੁਸਾਰ ਅਸੀਂ ਸਮੂਹ ਗੁਰਪਤਰਾ ਸਾਹਿਬਾਨ ਨੂੰ ਸਰਕੂਲਰ ਜਾਰੀ ਕੀਤਾ ਸੀ ਕਿ ਜਿੰਨੇ ਵੀ ਸ਼ਰੋਣੀ ਗੁਰਦਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਦੇ ਅੱਠ ਗੁਰਦਰਾ ਆਉਂਦੇ ਨੇ ਉਹਨਾਂ ਵਿੱਚ ਕੇਸਰੀ ਬਸੰਤੀ ਰੰਗ ਦਾ ਜਿਹੜਾ ਚੋਲਾ ਸਾਹਿਬ ਜਿਹੜਾ ਹੈ ਜਾਵੇ ਢੰਗ ਸਿੰਘਾਂ ਦਾ ਨਿਸ਼ਾਨ ਕਿਉਂਕਿ ਉਹ سرمਾਈ ਚੜਾਉਂਦੇ ਨੇ ਇਸ ਕਰਕੇ ਬਸੰਤੀ ਤੇ سرمਾਈ ਰੰਗ ਜਿਹੜੇ ਆ ਉਹ ਨਿਸ਼ਾਨ ਸਾਹਿਬ ਉੱਤੇ ਚੜਾਏ ਜਾਂਦੇ ਸਿੰਘ ਸਾਹਿਬ ਦੇ ਆਦੇਸ਼ ਦੀ ਪਾਲਣਾ ਕਰਦਿਆਂ ਅਸੀਂ ਸਮੂਹ ਗੁਰਦਰਾ ਸਾਹਿਬ ਤੋਂ ਸਕੂਤਰ ਜਾਰੀ ਕੀਤਾ ਸੀ ਉਸ ਸਿੰਘ ਸਾਹਿਬ ਦੇ ਆਦੇਸ਼ ਨੂੰ ਲਾਗੂ ਕਰਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਫਰਜ ਆ। ਉਹਨਾਂ ਆਦੇਸ਼ਾਂ ਨੂੰ ਦੀ ਪਾਲਣਾ ਕਰਦੇ ਅਸੀਂ ਗੁਰਦੁਆਰਾ ਸਾਹਿਬ ਆਣ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇ ਜੇ ਸਰਕੂਲਰ ਅਨੁਸਾਰ ਜਿਹੜਾ ਇਹ ਗੁਰਦੁਆਰਾ ਸਾਹਿਬ ਆ ਦੇ ਨਿਸ਼ਾਨ ਸਾਹਿਬ ਨੇ ਉਹਨਾਂ ਦਾ ਰੰਗ ਜਿਹੜਾ ਉਹ ਬਸੰਤੀ ਕੀਤਾ ਆ। ਇਹ ਕਿਉਂਕਿ ਅਕਾਲ ਤਖਤ ਦੇ ਜਾਇਦਾਦ ਦਾ ਹੁਕਮ ਮੰਨਣਾ ਹਰ ਸਿੱਖ ਦਾ ਫਰਜ ਆ। ਤੇ ਸਾਡਾ ਵੀ ਫਰਜ ਆ ਕਿ ਅਕਾਲ ਤਖਤ ਸਾਹਿਬ ਦੇ ਜਿਹਨ ਦਾਦਾਵੋ ਹੁਕਮ ਨਾ ਜਾਵੇ ਅਸੀਂ ਉਸ ਹੁਕਮ ਨੂੰ ਮੰਨਦੇ ਹਾਂ ਇਹ ਜਿਹੜਾ ਆਦੇਸ਼ ਆ ਉਹ ਲਾਗੂ ਕਰ